ਸੰਘਰਸ਼ੀਲ ਸਾਥੀਓ, ਅੱਜ ਜਿਹੜਾ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਖਿਲਾਫ ਤੁਸੀਂ ਉਹਨਾਂ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਡਟੇ ਹੋ, ਉਸ ਦਾ ਹੀ ਨਤੀਜਾ ਗਾ, ਕਿਉਂਕਿ ਅਸੀਂ ਕਿਸੇ ਵੀ ਸਿਸਟਮ ਦੇ ਖਿਲਾਫ ਜਦ ਝੰਡਾ ਚੁੱਕਦੇ ਆ ਤਾਂ ਉਹ ਸਿਸਟਮ ਸਾਨੂੰ ਸਾਡੀ ਬਹਾਦਰੀ ਦੀ, ਸਾਡੀ ਇਮਾਨਦਾਰੀ ਦੀ ਆ ਜਿਹੜੀ ਸਜ਼ਾ ਉਹ ਜ਼ਰੂਰ ਦਿੰਦਾ ਹੈਗਾ, ਕਿਉਂਕਿ ਇਹ ਅੱਜ ਦਾ ਨਹੀਂ, ਪਿਛਲੇ ਇਤਿਹਾਸਾਂ ਤੋਂ ਲੈ ਕੇ ਜਿਸ ਵੀ ਕਿਸੇ ਨੇ ਹੱਕ ਸੱਚ ਦੀ ਗੱਲ ਕਰੀ ਆ ਤਾਂ ਉਹ ਇਸ ਸਿਸਟਮ ਦਾ ਸ਼ਿਕਾਰ ਹੋਇਆ। ਜਿੰਨਾ ਕੁ ਮੈਨੂੰ ਪਤਾ ਲੱਗਿਆ, ਸਾਥੀਆਂ ਤੋਂ ਜਾਣਕਾਰੀ ਮਿਲੀ ਆ ਵੀ ਜਿਹੜਾ ਤੁਹਾਡੇ ਨਾਲ ਧੱਕਾ ਗਾ, ਤੁਹਾਡੀ ਜਿਹੜੀ ਤਨਖਾਹ ਗੀ, ਇਹ ਇਕੱਲਾ ਇਸ ਸਕੂਲ ਦੀ ਗੱਲ ਨਹੀਂ, ਈਵਨ ਇੱਥੋਂ ਤੱਕ ਆ ਜਿੰਨੇ ਵੀ ਪ੍ਰਾਈਵੇਟ ਸਕੂਲ ਖੁੱਲੇ ਹੋਏ ਆ, ਉਹ ਘੱਟੋ ਘੱਟ ਡੀਸੀ ਰੇਟ ਜਿਹੜੀ ਸੈਲਰੀ ਆ ਉਹ ਟੀਚਰਾਂ ਨੂੰ ਦਿੰਦੇ ਆ, ਪਰ ਨਾਲ ਹੀ ਉਹਨਾਂ ਨੂੰ ਜਿਹੜੇ ਏਟੀਐਮ ਹੁੰਦੇ ਆ, ਉਹਨਾਂ ਦੇ ਹੱਥ 'ਚ ਹੀ ਹੁੰਦੇ ਹੈਗੇ, ਕਿਉਂਕਿ ਕਾਨੂੰਨ ਦੀ ਨਜ਼ਰ ਤਾਂ ਉਹਨਾਂ ਨੇ ਦੱਸਤਾ ਵੀ ਅਸੀਂ ਜਿਹੜੀ ਤੁਹਾਨੂੰ ਪੇ ਹੈਗੀ ਮਿਨੀਮਮ ਆ ਜਿਹੜੀ ਆ ਕਲੈਕਟਰ ਰੇਟ ਤੇ ਤੁਹਾਨੂੰ ਦੇ ਰਹੇ ਆ, ਪਰ ਨਾਲ ਹੀ ਜਦੋਂ ਉਧਰੋਂ ਗਏ ਤਾਂ ਉਹਨਾਂ ਨੇ ਜਿਹੜਾ ਕਮਿਟਮੈਂਟ ਹੋਈ ਆ ਤੁਹਾਡੇ ਨਾਲ, ਉਹ ਰੁਪਈਏ ਖਿੱਚ ਲੈਣੇ ਆ। ਇਹ ਜਿਹੜਾ ਸਿਸਟਮ ਹੈਗਾ, ਜੇ ਆਪਾਂ ਦੇਖਿਆ ਜਾਵੇ, ਜਿਵੇਂ ਆਪਾਂ ਪਹਿਲਾਂ ਕਹਿੰਦੇ ਆਂਗੇ, ਕਿਉਂਕਿ ਤੁਸੀਂ ਇੱਕ ਪੜ੍ਹੀ ਲਿਖੀ ਜਮਾਤ ਆ, ਅੱਜ ਜੋ ਜਿਹੜੇ ਕਿਸਾਨ ਜਥੇਬੰਦੀਆਂ ਸੀ ਉਹਨਾਂ ਨੂੰ ਅਨਪੜ੍ਹ ਵੀ ਕਹਿੰਦੇ ਸੀ, ਜਾਂ ਈਵਨ ਇੱਥੋਂ ਤੱਕ ਆ ਤੁਸੀਂ ਦਿੱਲੀ ਮੋਰਚਾ ਗਾ ਲੱਗਿਆ ਗਾ, ਉਹਦਾ ਵੀ ਤੁਸੀਂ ਸਾਰਾ ਉਹਦਾ ਚੀਰ ਫਾੜ ਕਰੀ ਆ ਵੀ ਉਹ ਕਿਵੇਂ ਮੋਰਚਾ ਲੱਗਿਆ ਤੇ ਕਿਵੇਂ ਉਹਨਾਂ ਨੇ ਜਿਹੜੇ ਤਿੰਨ ਬਲੈਕ ਆਰਡੀਨੈਂਸ ਜਿਹੜੇ ਲਾ ਸੀਗੇ ਲਿਆਂਦੇ ਸੀਗੇ, ਉਹਨਾਂ ਨੂੰ ਕਿਵੇਂ ਵਾਪਸ ਕਰਾਇਆ। ਉਹ ਚੀਜ਼ਾਂ ਵੀ ਇਸ ਸਿਸਟਮ ਦੀ ਜੜ੍ਹ ਆ, ਕਿਉਂਕਿ ਜਿਹੜਾ ਕਾਰਪੋਰੇਟ ਸੈਕਟਰ ਹੈਗਾ ਜਾਂ ਅਸੀਂ ਪੂੰਜੀਵਾਦੀ ਸਿਸਟਮ ਕਹਿੰਦੇ ਆ, ਉਹਦੇ 'ਚ ਵੀ ਇਹੀ ਆ ਵੀ ਜਿਹੜਾ ਵਰਕ ਹੈਗਾ ਉਹ ਮੈਕਸਿਮਮ ਆ, ਜਿਹੜੀ ਸੈਲਰੀ ਆ ਉਹ ਮਿਨੀਮਮ ਆ, ਵੀ ਘੱਟੋ ਘੱਟ ਇਹਨਾਂ ਨੂੰ ਕਿਵੇਂ ਦਿੱਤਾ ਜਾਵੇ। ਸੋ ਆਪਾਂ ਜਿਹੜੀ ਲੜ ਰਹੇ ਹਾਂ ਲੜਾਈ, ਇਹ ਹਮੇਸ਼ਾ ਦੋ ਜਮਾਤਾਂ ਦੀ, ਇੱਕ ਲੁੱਟਣ ਵਾਲੇ ਤੇ ਇੱਕ ਲੁੱਟੇ ਜਾਣ ਵਾਲੇ ਆ। ਆਪਾਂ ਅੱਜ ਇਸ ਸਿਸਟਮ ਦਾ ਸ਼ਿਕਾਰ ਆ, ਆਪਾਂ ਨੂੰ ਇਹਦੇ ਖਿਲਾਫ ਕਿਵੇਂ ਲੜਨਾਗਾ ਉਹ ਜ਼ਰੂਰ ਆ, ਕਿਉਂਕਿ ਜਿਵੇਂ ਹੁਣ ਸਾਨੂੰ ਇਹ ਗੱਲ ਦਾ ਵੀ ਕਾਫੀ ਹੱਦ ਤੱਕ ਜਾਣਕਾਰੀ ਮਿਲੀ ਆ, ਜਿਹੜੀ ਇਹ ਮੈਨੇਜਮੈਂਟ ਆ ਜਾਂ ਐਨਜੀਓ ਬੋਲ ਦਿੰਦੇ ਆਪਾਂ, ਉਹਨਾਂ ਦਾ ਵੀ ਇਹੀ ਹੁੰਦਾਗਾ ਵੀ ਸਰਕਾਰ ਤੋਂ ਪੈਸਾ ਲਓ, ਥੱਲੇ ਮਾੜਾ ਮੋਟਾ ਲਿਪਾ ਪੋਚੀ ਕਰੋ ਤੇ ਸਿਸਟਮ ਨੂੰ ਦਿਖਾ ਦਿਓ ਵੀ ਅਸੀਂ ਜੀ ਇੱਥੇ ਜਿਹੜਾ ਕੰਮ ਹੈਗਾ ਉਹ ਬੜੀ ਡੈਡੀਕੇਸ਼ਨ ਦੇ ਨਾਲ ਕਰ ਰਹੇ ਆ, ਪਰ ਰੀਅਲ 'ਚ ਕੁਝ ਨਹੀਂ ਹੁੰਦਾਗਾ। ਸੋ।
ਸਾਥੀ ਹੋਰ ਵੀ ਬੋਲ ਕੇ ਗਏ, ਉਹਨਾਂ ਨੇ ਗੱਲਬਾਤ ਰੱਖੀ ਆ, ਕਿਉਂਕਿ ਇਹ ਜਿਹੜੇ ਸਾਥੀ ਟਰਮੀਨੇਟ ਕਰੇ ਆ, ਟਰਮੀਨੇਟ ਦਾ ਮਤਲਬ ਹੀ ਆ ਵੀ ਦ- ਦਬਾਉਣ ਦੀ ਗੱਲ ਆ, ਵੀ ਜੇ ਮਾੜਾ ਮੋਟਾ ਇਹ ਕੁਝ ਬੋਲਦੇ ਸੀ, ਕੁਝ ਆਪ ਜਿਹੜੇ ਟੀਚਰਾਂ ਨਾਲ ਜਿਨ੍ਹਾਂ ਨਾਲ ਅਨਜਸਟੀਫਾਈਡ ਹੁੰਦਾ ਸੀ, ਧੱਕਾ ਸੀ, ਤਾਂ ਉਹਨਾਂ ਦੀ ਆਵਾਜ਼ ਚੁੱਕਦੇ ਸੀ, ਤਾਂ ਉਹਨਾਂ ਨੂੰ ਦਬਾਉਣ ਦੇ ਲਈ ਇਹ ਜਿਹੜਾ ਕਦਮ ਚੁੱਕਿਆ ਗਾ। ਸੋ ਨਾਲ ਅਸੀਂ ਇਹ ਨਹੀਂ ਕਿ ਇਕੱਲੇ ਵੀ ਆਪਾਂ ਇੱਥੇ ਹੀ ਆਂਗੇ, ਜਿੱਥੇ ਵੀ ਕਿਤੇ ਕਿਸੇ ਨਾਲ ਧੱਕਾ ਹੁੰਦਾ ਜਾਂ ਕਿਸੇ ਨੂੰ ਵਿਕਟੀਮਾਈਜੇਸ਼ਨ ਸਿਸਟਮ ਦਾ ਬਣਾਇਆ ਜਾਂਦਾਗਾ, ਤਾਂ ਜਥੇਬੰਦੀਆਂ ਉੱਥੇ ਹੀ ਬੋਲਦੀਆਂ ਗਾ। ਤੁਸੀਂ ਭਾਵੇਂ ਜਿਉਂ ਦੀ ਉਦਾਹਰਨ ਦੇਖ ਲਓ, ਉੱਥੇ ਜਿਹੜੇ ਜ਼ਗੀਰਦਾਰ ਹੈਗੇ, ਉਹਨਾਂ ਨੇ ਕਿਸੇ ਵੀ ਸਿਸਟਮ ਦਾ ਆਸਰਾ ਲੈ ਕੇ ਅੱਜ ਜਿਹੜੇ ਉਹ ਮੁਜ਼ਾਰੇ ਆ ਜਾਂ ਛੋਟੇ ਕਿਸਾਨ ਆ, ਉਹਨਾਂ ਨੂੰ ਸੈਂਕੜੇ ਦੀ ਗਿਣਤੀ ਦੇ ਵਿੱਚ ਜ਼ਮੀਨਾਂ ਤੋਂ ਬੇਦਖਲ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਉਹਦੇ ਤੇ ਦੇਖ ਲਓ, ਪਾਣੀ ਆ ਸਾਡਾ, ਉਹਨੂੰ ਗੰਧਲਾ ਕੀਤਾ ਜਾ ਰਿਹਾ ਹੈਗਾ। ਈਵਨ ਜੇ ਲੜ ਰਹੇ ਆ, ਉਹ ਲੋਕ ਬੋਲਦੇ ਆ, ਪਰ ਇੱਥੋਂ ਦਾ ਜਿਹੜਾ ਸਿਆਸੀ ਤਾਣਾ ਬਾਣਾਗਾ, ਉਹ ਅੱਖਾਂ ਬਿਲਕੁਲ ਬੰਦ ਕਰੀ ਬੈਠਾ, ਕਿਉਂਕਿ ਉਹਨਾਂ ਦਾ ਜਿਹੜਾ ਮਤਲਬ ਹੈਗਾ ਲੁੱਟਣ ਤੇ ਆ, ਲੁੱਟਣ ਤੋਂ ਇਲਾਵਾ ਨਹੀਂ। ਔਰ ਨਾਲ ਜਿਹੜੀ ਪਾਲਿਸੀ ਹੈਗੀ, ਉਹਦੇ ਚ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ, ਉਹ ਹੈਗਾ ਹੀ ਆ। ਤੁਹਾਡੇ ਉਹ ਜਿਹੜਾ ਇਹ ਪਿੱਛੇ ਸਿਸਟਮ ਆ, ਤੁਹਾਡੇ ਜਿਹੜੇ ਮੁਲਾਜ਼ਮ ਆ, ਇਹਨਾਂ 'ਚ ਵੀ ਇਹ ਗੱਲ ਲਾਗੂ ਕਰਨ ਦੀ ਕੋਸ਼ਿਸ਼ ਕਰੂਗਾ, ਕੁਝ ਨੂੰ ਬਣਾਉਣ ਦੀ ਆ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਕਿਉਂਕਿ ਬੁਲਾਰਿਆਂ ਨੇ ਜਿਹੜੀ ਗੱਲ ਆ ਉਹ ਸਾਰੀ ਸਪਸ਼ਟ ਕਰ ਹੀ ਦਿੱਤੀ ਆ। ਮੈਂ ਤਾਂ ਇੱਕੋ ਹੀ ਇਹ ਸੰਦੇਸ਼ ਦੇਵਾਂਗਾ ਵੀ ਜੇ ਲੜਾਈ ਲੜਨੀ ਆ ਤਾਂ ਯੂਨਿਟੀ is the strength, ਜਿਹੜੀ ਆ ਏਕਤੇ 'ਚ ਹੀ ਬਲ ਹੈਗਾ, ਇਹਨੂੰ ਤੁਸੀਂ ਤਕੜਾ ਕਰੋ, ਤਾਂ ਹੀ ਆ ਜਿਹੜਾ ਮੋਰਚਾ ਤੇ ਇੱਕ ਨਾਲ ਆ, ਕਿਉਂਕਿ ਜਿਹੜੀਆਂ ਤੁਹਾਡੀਆਂ ਜੜ੍ਹਾਂ ਆ, ਤੁਸੀਂ ਇੱਥੋਂ ਦੇ ਬੱਚਿਆਂ ਨੂੰ ਪੜ੍ਹਾ ਰਹੇ ਆ, ਉਹਨਾਂ ਦੇ ਪੇਰੈਂਟਸ, ਸਾਰੇ ਪਿੰਡ ਚੋਂ ਜਿੰਨਾ ਵੀ ਵੱਧ ਤੋਂ ਵੱਧ ਜਿਹੜਾ ਇਕੱਠ ਹੈਗਾ, ਇਹਨੂੰ ਵਧਾਓ, ਤਾਂ ਹੀ ਆਪਾਂ ਜਿਹੜੀ ਹੈਗੀ ਜਿੱਤ ਵੱਲ ਜਾਵਾਂਗੇ। ਡੈਫੀਨੇਟਲੀ ਆ ਪ੍ਰਸ਼ਾਸਨ ਝੁਕੂਗਾ, ਤੁਹਾਡੀਆਂ ਮੰਗਾਂ ਵੀ ਮਨਾਈਆਂ ਜਾਣਗੀਆਂ। ਔਰ ਨਾਲ ਮੈਂ ਪੰਜਾਬ ਕਿਸਾਨ ਯੂਨੀਅਨ ਵੱਲੋਂ ਵਿਸ਼ਵਾਸ ਦਿਵਾਉਣਾ ਵੀ ਜਿੰਨੀ ਸਾਥੋਂ ਮਦਦ ਹੋ ਸਕੀ, ਵੱਧ ਤੋਂ ਵੱਧ ਜਿਹੜੀ ਤੁਹਾਡੀ ਤੁਹਾਡੇ ਪੱਖ ਦੇ ਵਿੱਚ ਮਦਦ ਦੇਵਾਂਗੇ ਤੇ ਤੁਹਾਨੂੰ ਇਨਸਾਫ ਦੇ ਜਿਹੜੇ ਆ ਦਰਵਾਜ਼ੇ ਤੱਕ ਲੈ ਕੇ ਜਾਵਾਂਗੇ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।